X square plus 7x plus 12, x square plus 7x plus 12। ਇੱਥੇ ਇੱਕ ਫਾਰਮੂਲਾ ਲੱਗਦਾ ਹੈ, ਉਹਨੂੰ ਬੋਲਦੇ ਨੇ splitting the middle term. Splitting the middle term, ਮੱਧ ਪਦ ਨੂੰ ਤੋੜਨਾ। ਕਿਵੇਂ ਸਮਝੋ? ਇਹ ਤਰੀਕਾ ਕੀ ਕਹਿੰਦਾ ਹੈ ਵੀ ਇਸ ਤਰ੍ਹਾਂ ਦੇ ਦੋ ਨੰਬਰ ਸੋਚੋ, ਜੋੜ ਕੇ 7 ਆਵੇ ਤੇ ਗੁਣਾ ਕਰਕੇ 12 ਆਵੇ। ਦੱਸੋ ਵੀ ਕਿਹੜੇ ਦੋ ਨੰਬਰ ਹੋਣਗੇ ਜੋੜ ਕੇ 7 ਆਵੇ ਤੇ ਗੁਣਾ ਕਰਕੇ 12 ਆਵੇ? ਵਧੀਆ ਗੱਲ ਹੈ, ਜਿਹੜੇ ਬੱਚੇ ਮੇਰੀ ਕਲਾਸ ਨੂੰ ਦੇਖਦੇ ਨੇ ਤਾਂ ਵਾਹਵਾ ਉਹਨੂੰ ਜਿਹੜੇ ਹੈਗੇ ਨੇ ਕਿ ਸਵਾਲ ਦੇਖਣ ਨੂੰ ਮਿਲਣਗੇ, ਸੇਮ ਸੇਮ ਕੁਐਸਚਨ ਦੇਖਣ ਨੂੰ ਮਿਲਣਗੇ। ਠੀਕ ਹੈ, ਹੁਣ ਦੱਸੋ ਵੀ ਸਮ ਕਰਕੇ 7 ਆਵੇ, ਗੁਣਾ ਕਰਕੇ 12 ਆਵੇ, ਇਹੋ ਜਿਹੇ ਦੋ ਨੰਬਰ ਦੱਸੋ। ਸ਼ਾਬਾਸ਼, ਬਹੁਤ ਵਧੀਆ। ਤੁਸੀਂ ਦੱਸਿਆ ਕਿ ਇੱਕ 4 ਲੈ ਲਓ ਜੀ ਤੇ ਇੱਕ 3 ਲੈ ਲਓ। ਛੋਟਾ ਜਿਹਾ ਇੱਕ ਕੰਮ ਕਰਦੇ ਹਾਂ, ਇੱਕ ਛੋਟਾ ਜਿਹਾ ਕੰਮ ਕਰਦੇ ਹਾਂ। ਆਹ ਗੱਲ ਤੁਸੀਂ ਮੈਨੂੰ ਪਤਾ ਦੱਸ ਦੋਗੇ। ਮੈਂ ਤੁਹਾਡੇ ਸਾਹਮਣੇ ਕੁਝ ਚੁਣੌਤੀਆਂ ਪੇਸ਼ ਕਰਦਾ। ਪਹਿਲੀ ਚੁਣੌਤੀ ਇਹ ਹੈ, ਸਮ ਕਰਕੇ 7 ਆਵੇ, ਪ੍ਰੋਡਕਟ ਕਰਕੇ 12 ਆਵੇ। ਦੂਸਰਾ, ਸਮ ਕਰਕੇ -7 ਆਵੇ, ਪ੍ਰੋਡਕਟ ਕਰਕੇ -12 ਆਵੇ। ਤੀਸਰਾ, ਸਮ ਕਰਕੇ 5 ਆਵੇ, ਪ੍ਰੋਡਕਟ ਕਰਕੇ -14 ਆਵੇ। ਆਓ ਇਹਦੇ ਬਾਰੇ ਤੁਸੀਂ ਦੱਸਤਾ ਵੀ 3 ਤੇ 4, 3 ਤੇ 4 ਜੋੜੇ 7, 3 ਚੌਕੇ 12। ਇਹਦੇ ਬਾਰੇ ਦੱਸੋ। ਵੈਰੀ ਗੁੱਡ, ਹਾਂ ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ। -3 ਤੇ -4 ਫਰਕ ਹੈ, ਪਤਾ ਕੀ ਫਰਕ ਹੈ? ਇੱਥੇ ਪਲੱਸ ਦਾ 7 ਸੀਗਾ ਤਾਂ ਦੋ ਹੀ ਨੰਬਰ ਪਲੱਸ ਦੇ ਲੈ ਲਏ, ਹੁਣ ਮਾਈਨਸ ਦਾ 7 ਹੈ ਤਾਂ ਦੋ ਹੀ ਨੰਬਰ ਕਾਹਦੇ ਲੈਣੇ ਪੈਣਗੇ? ਮਾਈਨਸ ਦੇ, ਕਿਉਂਕਿ ਗੁਣਾ ਤਾਂ ਪਲੱਸ ਦੀ ਹੀ ਹੈ ਨਾ। ਇਹਦੇ ਬਾਰੇ ਦੱਸੋ ਕੀ ਕਹਿੰਦੇ ਹੋ? ਇਹਦੇ ਬਾਰੇ ਦੱਸੋ ਕੀ ਕਹਿੰਦੇ ਹੋ? ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। 7 ਤੇ -2, ਕਿਉਂਕਿ 7 ਚੋਂ 2 ਗਏ 5 ਹੁੰਦਾ, 7 ਦੂਣੀ 14 ਹੁੰਦਾ। ਸ਼ਾਬਾਸ਼। ਹੁਣ ਇੱਥੇ ਵੀ ਇਹਦੀ ਲੋੜ ਪਊਗੀ, ਆਪਾਂ ਦੱਸਾਂਗੇ ਕਿਵੇਂ। ਤੁਸੀਂ ਦੇਖਿਆ ਵੀ 4 ਤੇ 3 ਹੈ, ਤਾਂ ਅਸੀਂ ਲਿਖ ਦਿਓ 4x plus 3x, 12 ਨੂੰ ਐਜ਼ it is ਰਹਿਣ ਦਿਓ। ਐਨੀ ਗੱਲ ਸਮਝ ਆ ਗਈ ਸਾਰਿਆਂ ਨੂੰ? ਹੁਣ ਕੀ ਕਰਨਾ ਹੈ ਤੁਸੀਂ, ਜਿਹੜੇ ਤਾਂ ਮੂਹਰਲੇ ਦੋ ਨੇ ਉਹਨਾਂ ਨੂੰ ਅਲੱਗ ਲਿਖ ਲਓ, ਜਿਹੜੇ ਮਗਰਲੇ ਦੋ ਨੇ ਉਹਨਾਂ ਨੂੰ ਅਲੱਗ ਤੋਂ ਦੇਖ ਲਓ।
ਠੀਕ ਹੈ। ਇੱਕ ਛੋਟੀ ਚੀਜ਼ ਹੋਰ, wait, wait 1 minute, wait 1 minute, wait 1 minute. ਸੁਣ ਰਹੇ ਹੋ? ਸਮਝ ਆ ਰਿਹਾ ਹੈ? ਯੈਸ ਔਰ ਨੋ? ਤੁਸੀਂ ਕੀ ਦੇਖਿਆ? ਤੁਸੀਂ ਇਹ ਦੇਖਿਆ ਵੀ 4 ਤੇ 3 ਨੂੰ ਗੁਣਾ ਕਰਕੇ, 4 ਤੇ 3 ਜੋੜ ਕੇ ਕਿੰਨਾ ਬਣਦਾ? 7 ਬਣਦਾ। 4 ਤੇ 3 ਜੋੜ ਕੇ ਕਿੰਨਾ ਬਣਦਾ? 7 ਬਣਦਾ। ਤੁਸੀਂ ਨਾਲ ਇਹ ਵੀ ਦੇਖਿਆ ਵੀ 4 ਤੇ 3 ਨੂੰ ਗੁਣਾ ਕਰਕੇ 12 ਬਣਦਾ, ਰਾਈਟ? ਮੈਂ ਜਿਹੜੀ ਲਾਈਨ ਲਿਖੀ ਸਮਝ ਆ ਗਈ ਸਾਰਿਆਂ ਨੂੰ? ਜਿਹੜੀ ਹੁਣ ਲਾਈਨ ਲਿਖੀ ਸਾਰਿਆਂ ਨੂੰ ਸਮਝ ਆ ਗਈ? ਤੁਸੀਂ ਕਰਨਾ ਕੀ ਹੈ? ਤੁਸੀਂ ਕਰਨਾ ਇਹ ਹੈ ਵੀ ਜਿਹੜੇ ਪਹਿਲੇ ਦੋ ਨੇ, ਇਹਨੂੰ ਗੌਰ ਨਾਲ ਦੇਖੋ। ਜੇ ਮੈਂ ਇਸ x square ਨੂੰ x ਗੁਣਾ x ਲਿਖਦਾ, ਕੋਈ ਦਿੱਕਤ ਨਹੀਂ, x ਗੁਣਾ x। ਮੈਂ ਤਾਂ ਉੱਠੂੰਗਾ ਭਾਈ, ਤੁਹਾਨੂੰ ਪੜਾਉਣ ਵਾਸਤੇ ਉੱਠੂ ਮੈਂ ਤਾਂ। X ਨੂੰ ਕੱਢ ਦੋ ਸਾਂਝਾ, ਕੀ ਬਚਿਆ? ਇੱਕ x ਬਚੂਗਾ ਤੇ ਇੱਕ 4 ਪਲੱਸ। ਹੁਣ ਇੱਥੋਂ 3 ਨੂੰ ਕੱਢ ਦੋ ਸਾਂਝਾ, ਕੀ ਬਚੂਗਾ? ਅਗੇਨ x 4। Clear? ਸਾਰੇ ਵਿੱਚੋਂ x 4 ਨੂੰ ਕੱਢ ਦੋ ਸਾਂਝਾ, ਕੀ ਬਚੂਗਾ ਇੱਥੇ? X, ਪਿੱਛੇ ਕੀ ਬਚੂਗਾ? 3। ਫੈਕਟਰ ਬਣ ਗਏ, ਫੈਕਟਰ ਬਣ ਗਏ। ਤੁਸੀਂ ਕਹਿੰਦੇ ਹੋਵੋਗੇ ਵੀ ਥੋੜਾ ਜਿਹਾ ਹਜੇ ਹੋਰ ਦੱਸੋ, ਥੋੜਾ ਤੁਹਾਨੂੰ ਲੱਗਦਾ ਹੋਊ ਥੋੜਾ ਹੋਰ ਦੱਸੋ, ਦੱਸ ਦਿੰਦੇ ਹਾਂ। ਦੇਖੋ, ਇੱਕ ਸਵਾਲ ਹੋਰ ਦੇਖਦੇ ਹਾਂ, ਨਜ਼ਾਰੇਦਾਰ ਸਵਾਲ ਦੇਖਦੇ ਹਾਂ, ਜਮਾ ਨਜ਼ਾਰੇਦਾਰ। ਨਜ਼ਾਰੇਦਾਰ ਸਵਾਲ ਐਵੇਂ ਵੀ ਜੋੜ ਕੇ 5 ਹੈ ਤੇ ਗੁਣਾ ਕਰਕੇ 6 ਹੈ। ਜੋੜ ਕੇ 5 ਹੈ, ਗੁਣਾ ਕਰਕੇ 6 ਹੈ। ਜੋੜ ਕੇ 5 ਹੈ ਤੇ ਗੁਣਾ ਕਰਕੇ 6 ਹੈ। ਦੇਖਿਓ, ਬੜੇ ਵਧੀਆ ਚੀਜ਼ ਹੋਣ ਵਾਲੀ ਹੈ। ਤੁਸੀਂ ਦੇਖ ਲਿਆ ਹੋਊਗਾ ਵੀ 2 ਤੇ 3 5, 2 ਤੀਆ 6, ਸਾਰਿਆਂ ਨੂੰ ਪਤਾ ਹੈ, ਵੈਰੀ ਗੁੱਡ। ਹੁਣ ਤੁਸੀਂ ਕਰਨਾ ਕੀ ਹੈ? ਕਰਨਾ ਕੀ ਹੈ? ਕੋਈ ਵਧੀਆ ਜਿਹਾ Song ਲਾਓ, ਥੋੜ੍ਹਾ ਜਿਹਾ ਡਾਂਸ ਕਰੋ, ਫਿਰ ਇਹ ਸਵਾਲ ਕਰੋ। ਕਿਵੇਂ? ਐਵੇਂ x square ਹੈ, ਤੋੜ ਕੇ ਕੀ ਲਿਖਤਾ? X ਗੁਣਾ x। 5x ਹੈ, 5x ਨੂੰ ਤੋੜ ਕੇ, ਕਿਉਂਕਿ 2x ਤੇ 3x ਦਾ ਜੋੜ 5 ਹੁੰਦਾ, ਲਿਖ ਦਿਓ 2x 3x। ਜਿਹੜਾ 6 ਹੈ, ਇਹਨੂੰ ਤੋੜ ਕੇ, ਕਿਉਂਕਿ ਅਸੀਂ ਹੁਣੀ ਕਿਹਾ ਵੀ 2 ਤੀਆ 6 ਹੁੰਦਾ। ਮੇਰੀ ਗੱਲ ਤੁਹਾਡੇ ਫਿੱਟ ਬੈਠ ਗਈ ਕਿ ਬੈਠੀ ਨਹੀਂ, ਮੈਨੂੰ ਦੱਸੋ ਪਹਿਲਾਂ। ਅਸੀਂ ਪਹਿਲਾਂ x square ਨੂੰ ਤੋੜ ਲਿਆ, x ਗੁਣਾ x ਕਰ ਲਿਆ, ਫਿਰ 5x ਨੂੰ ਤੋੜ ਕੇ 2 3 ਕਰ ਲਿਆ, 6 ਨੂੰ ਤੋੜ ਕੇ 2 ਗੁਣਾ 3 ਕਰ ਲਿਆ। ਪਹਿਲੀ ਇਹ ਗੱਲ ਸਮਝ ਆ ਗਈ ਕਿ ਨਹੀਂ ਆਈ? ਯੈਸ ਔਰ ਆ ਗਈ? ਜ਼ਰੂਰ ਆ ਗਈ ਹੋਊਗੀ, ਕੋਈ ਗੱਲ ਹੀ ਨਹੀਂ ਹੈਗੀ। X square ਨੂੰ x x ਲਿਖਤਾ, 5x ਨੂੰ ਆਪਾਂ ਪਹਿਲੇ ਹੀ ਕਿਹਾ ਵੀ 2 3 ਲਿਖਾਂਗੇ, ਯਾਨੀ ਕਿ 2x 3x, ਠੀਕ ਹੈ। ਤੇ 6 ਨੂੰ ਅਸੀਂ ਕਿਹਾ ਵੀ 2 ਤੀਆ 6 ਲਿਖਾਂਗੇ, ਤਾਂ 2 ਤੀਆ 6 ਲਿਖਤਾ, ਫਿੱਟ ਹੈ ਗੱਲ, ਬੱਲੇ ਬੱਲੇ ਹੋ ਗਈ। ਹੁਣ ਅਸੀਂ ਕੀ ਕਰਨਾ ਹੈ? ਪਹਿਲੇ ਦੋਵਾਂ ਨਾਲ ਅੱਡ ਗੱਲ ਕਰਨੀ ਹੈ, ਦੂਜੇ ਦੋਵਾਂ ਨਾਲ ਅੱਡ ਗੱਲ ਕਰਨੀ ਹੈ। ਕਿਵੇਂ ਕਰਾਂਗੇ? X x ਸਾਂਝਾ ਬਾਹਰ ਕੱਢ ਲਓ, ਠੀਕ ਹੈ। ਬਚਿਆ ਕੀ? ਇੱਥੇ x ਬਚ ਗਿਆ, ਪਲੱਸ ਇੱਥੇ ਕੀ ਬਚ ਗਿਆ? 2। ਲਿਖ ਲਓ, ਬਰੈਕਟ ਕਰ ਦਿਓ ਬੰਦ। ਇੰਨੀ ਗੱਲ ਸੈੱਟ ਹੈ। ਉਸ ਤੋਂ ਬਾਅਦ ਇੱਥੇ 3 ਹੈ, ਇੱਥੇ 3 ਹੈ, ਸਾਂਝਾ ਹੈ, ਕੱਟ ਦਿਓ। ਬਚਿਆ ਕੀ? ਇੱਥੇ x, ਇੱਥੇ 2, ਇੱਕ x ਬਚਿਆ ਹੋਇਆ, ਇੱਕ 2 ਬਚਿਆ ਹੋਇਆ। ਹੁਣ ਹੋਰ ਦੇਖੋ, ਇਹਦੇ ਵਿੱਚ ਵੀ x 2 ਹੈ, ਇਹਦੇ ਵਿੱਚ ਵੀ x 2 ਹੈ, ਦੋਏ ਥਾਵੇਂ x 2 ਨੂੰ ਕੱਟ ਕੇ ਲਿਖ ਲਓ। ਤਾਂ ਬਚਿਆ ਕੀ? ਇੱਥੇ ਕੀ ਬਚਿਆ? X ਲਿਖ ਲਓ। ਇੱਥੇ ਕੀ ਬਚਿਆ? +3 ਲਿਖ ਲਓ। ਲੈ ਜੇ ਹੁਣ ਵੀ ਨਹੀਂ ਸਮਝ ਆਇਆ ਫਿਰ ਤਾਂ ਭਾਈ ਬੜੀ ਮਾੜੀ ਗੱਲ ਹੈ ਫਿਰ ਤਾਂ। ਕਲੀਅਰ ਹੈ ਹੁਣ? ਹੁਣ ਤਾਂ ਨਹੀਂ ਫੈਕਟਰਾਈਜੇਸ਼ਨ ਅੜਦੀ, ਹੁਣ ਤਾਂ ਨਹੀਂ ਫੈਕਟਰਾਈਜੇਸ਼ਨ ਅੜਦੀ ਅੱਗੇ ਤੋਂ। ਮੇਰੇ ਹਿਸਾਬ ਨਾਲ ਤਾਂ ਅੜਨੀ ਨਹੀਂ ਚਾਹੀਦੀ, ਕਿਉਂਕਿ ਮੇਰੇ ਹਿਸਾਬ ਨਾਲ ਪੂਰਾ ਜ਼ੋਰ ਲੱਗ ਗਿਆ, ਤੁਹਾਨੂੰ ਪਤਾ ਨਹੀਂ ਪਤਾ ਲੱਗਿਆ ਕਿ ਨਾ। ਚਲੋ ਕੋਈ ਨਹੀਂ, ਆਪਾਂ ਤੁਹਾਡੀ ਇੱਕ ਗੱਲ ਹੋਰ ਮੰਨ ਲੈਂਦੇ ਹਾਂ ਵੀ ਚੱਲ ਇੱਕ ਸਵਾਲ ਹੋਰ ਸਹੀ ਭਾਈ, ਇੱਕ ਸਵਾਲ ਹੋਰ ਸਹੀ, ਹੋਰ ਬੱਲੇ ਬੱਲੇ ਹੋ ਜਾਣ ਦਿੰਦੇ ਆ। ਆਹ ਲਓ, ਸਵਾਲ ਤੁਹਾਡੇ ਸਾਹਮਣੇ ਹੈ ਵੀ ਚੱਲ x² 8। ਇੱਕ ਹੋਰ ਗੱਲ ਹੈ ਹਨਾ, ਆਪਾਂ ਵਾਰੀ ਵਾਰੀ x x ਨੂੰ ਕਿਉਂ ਫੜੀ ਬੈਠੇ ਆਂਗੇ? ਕੀ ਪਤਾ ਕੱਲ੍ਹ ਉੱਥੇ 22 ਲਿਖਿਆ ਜੇ, ਫਿਰ ਉੱਥੇ ਤੁਸੀਂ ਕੀ ਕਰੋਗੇ? ਘਬਰਾਉਣ ਦੀ ਕੋਈ ਗੱਲ ਨਹੀਂ। ਤੁਸੀਂ ਕੀ ਕਰਨਾ ਹੈ? Y² 8y 15 ਹੈ ਬਈ, y² 8y 15 ਹੈ। ਮੈਨੂੰ ਇਹ ਦੱਸੋ, ਜੋੜ ਕੇ 8 ਆਵੇ, ਜੋੜ ਕੇ ਕੀ ਆਵੇ? 8 ਆਵੇ, ਲਿਆਓ। ਗੁਣਾ ਕਰਕੇ 15 ਆਵੇ, ਲਿਆਓ। ਕਿਵੇਂ ਲਿਆਉਂਗੇ? ਕੌਣ ਕੌਣ ਨੇ ਐਸੇ ਦੋ ਨੰਬਰ ਜਿਹੜੇ ਜੋੜ ਕੇ 8 ਦੇਣ ਤੇ ਗੁਣਾ ਕਰਕੇ 15 ਦੇਣ? ਦੱਸ ਦਿਓ ਕੋਈ ਦੋ ਨੰਬਰ। ਨੰਬਰ ਤੁਹਾਡੀ ਜ਼ਬਾਨ ਤੇ ਚੜ੍ਹੇ ਪਏ ਨੇ, ਬਿਲਕੁਲ ਕਲੀਅਰ ਹੋਊਗਾ ਸਾਰਿਆਂ ਨੂੰ ਕਿ ਕੌਣ ਕੌਣ ਆਉਣਗੇ। ਸ਼ਾਬਾਸ਼, ਇੱਕ ਦਾ ਤਾਂ ਆ ਵੀ ਗਿਆ, XY gamer ਦੇ ਨਾਮ ਤੇ ਕਮੈਂਟ ਹੈ, ਜੋਗਾ ਦੇ ਨਾਮ ਤੇ ਕਮੈਂਟ ਹੈ, ਸੰਗਾਨੀਆਂ ਦੇ, ਠੀਕ ਹੈ। ਤੇ ਸ਼ਿਵਜੋਤ ਨੇ ਸ਼ਾਇਦ ਸਿਮਰ ਇਹਦੇ 'ਚ, ਕਾਲਾ ਸਿੰਘ ਨੇ ਕਿਹਾ ਵੀ ਸਮਝ ਆ ਗਿਆ, ਠੀਕ ਹੈ। ਰਣਦੀਪ ਨੇ, ਹਨਾ, ਹੋਰ ਨੇ, ਕਰਮ ਕਿੰਨਿਆਂ ਨੇ ਜਿਹੜੀ ਗੱਲਾਂ ਪਤਾ ਦੱਸਤੀਆਂ ਵੀ 5 ਤੇ 3 8। ਬਾਈ ਲੇਟ ਹੋਣ ਵਾਲੇ ਗਲਤ ਹੈ, ਅੱਜ ਲੇਟ ਨਹੀਂ ਹੋਣਾ ਸੀ, ਲੇਟ ਤਾਂ ਅਸੀਂ ਆਪੇ ਬਥੇਰੇ ਸੀਗੇ। ਚਲੋ ਕੋਈ ਨਹੀਂ, ਆਪਾਂ ਨੇ ਦੇਖਿਆ ਵੀ 3 ਤੇ 5 ਦੋ ਨੰਬਰ ਬਣਦੇ ਨੇ। ਮੈਂ ਹੁਣ ਕੀ ਕਿਹਾ ਸੀ? ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਅਸੀਂ ਕਰਾਂਗੇ 22 ਦੇ ਟੋਟੇ ਟੋਟੇ ਕਰਾਂਗੇ। 22 ਨੂੰ ਲਿਖ ਦਾਂਗੇ, 22 ਸਕੁਅਰ ਹੈ, ਯਾਨੀ ਕਿ 22 ਦੋ ਵਾਰੀ ਹੈ। ਹੁਣ 8y ਹੈ, 8y ਨੂੰ ਲਿਖਾਂਗੇ 3y 5y, ਕਿਉਂਕਿ ਇਹ ਅਸੀਂ ਜੋੜ ਦੇ ਰੂਪ 'ਚ ਲਿੱਤਾ ਹੈ। 15 ਨੂੰ ਅਸੀਂ ਕੀ ਕਰਾਂਗੇ? 3 ਗੁਣਾ 5, ਕਿਉਂਕਿ ਇਹਨੂੰ ਅਸੀਂ ਗੁਣਾ ਦੇ ਰੂਪ 'ਚ ਲਿੱਤਾ ਹੈ। ਇੰਨੀ ਗੱਲ ਸਮਝ ਲੱਗ ਗਈ ਹੋਊਗੀ ਸਾਰਿਆਂ ਨੂੰ, ਬੱਲੇ ਬੱਲੇ ਹੋ ਚੁੱਕੀ ਹੈ। ਪਹਿਲੇ ਦੋਵਾਂ ਦੇ ਵਿੱਚੋਂ 22 ਨੂੰ ਕੱਢ ਦੋ ਸਾਂਝਾ, ਤਾਂ ਤੁਸੀਂ ਕੀ ਦੇਖਦੇ ਹੋ? ਮੂਹਰੇ ਬਚ ਗਿਆ 22, ਪਿੱਛੇ ਬਚ ਗਿਆ +3, ਯਾਨੀ ਕਿ 22 3, ਠੀਕ ਹੈ। ਪਲੱਸ ਹੁਣ ਕੀ ਕਰੋ, ਮਗਰਲੇ ਦੋਵਾਂ ਦੇ ਵਿੱਚੋਂ ਕੱਢ ਦੋ 5 ਨੂੰ ਸਾਂਝਾ। ਜਦੋਂ 5 ਸਾਂਝਾ ਕੱਢਿਆ ਤਾਂ ਤੁਸੀਂ ਕੀ ਦੇਖਿਆ ਵੀ ਇੱਥੇ 22 ਬਚ ਗਿਆ, ਇੱਥੇ +3 ਬਚ ਗਿਆ, ਯਾਨੀ ਕਿ 22 3 ਬਚ ਗਿਆ। ਸਾਰੇ ਦੇ ਵਿੱਚ ਕੀ ਹੋਇਆ? ਸਾਰੇ ਦੇ ਵਿੱਚ 22 3 ਕੀ ਹੈ? ਸਾਂਝਾ ਹੈ। ਉਹਨੂੰ ਕੱਟ ਕੇ ਲਿਖ ਦਿਓ ਬਾਹਰ ਕੇ, ਜਿਹੜਾ ਰਹਿ ਗਿਆ ਕੌਣ ਰਹਿ ਗਿਆ? 22 5 ਰਹਿ ਗਿਆ। ਮੇਰੇ ਖਿਆਲ ਨਾਲ ਬੱਲੇ ਬੱਲੇ ਹੋ ਗਈ। ਦੱਸੋ ਬਈ, ਸਮਝ ਆ ਗਈ ਹੁਣ ਫੈਕਟਰਾਈਜੇਸ਼ਨ?